ਸੋ ਸਾਰਿਆਂ ਤੋਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਸਾਡੀ ਇਸ ਵੀਡੀਓ ਦੇ ਵਿੱਚ, ਤੇ ਵੀਡੀਓ ਨਾਲ ਨਾ ਬਣੇ ਰਹੋ ਤੇ ਵੀਡੀਓ ਨੂੰ ਜਰੂਰ ਦੇਖਿਓ। ਸੋ ਜਦੋਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣਾ ਸਾਰਾ ਪਰਿਵਾਰ ਵਾਰ ਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸੁੱਤੇ ਪਏ ਆ, ਤੇ ਸਿੰਘ ਭਾਲਦੇ ਭਾਲਦੇ ਉਹਨਾਂ ਕੋਲੇ ਆਉਂਦੇ ਆ ਤੇ ਉਹਨਾਂ ਨੂੰ ਪੁੱਛਦੇ ਆ ਵੀ ਸਤਿਗੁਰੂ ਜੀ, ਤੁਸੀਂ ਤਾਂ ਸੇਜਾਂ ਤੇ ਸੌਣ ਵਾਲੇ, ਅੱਜ ਕੰਡਿਆਂ ਤੇ ਸੁੱਤੇ ਪਏ ਆ। ਸੋ ਅੱਗੇ ਬਿਆਨ ਕਰਨਗੇ ਸਾਡੇ ਅੰਕਲ ਜੀ।
ਦਸਵੇਂ ਪਾਤਸ਼ਾਹ ਕੌਮ ਦਾ ਕਰਜ਼ ਸਿਰ ਤੋਂ ਸਮੇਂ ਸਮੇਂ ਸਿਰ ਆਪ ਉਤਾਰਦੇ ਰਹੇ। ਲੋੜ ਪਿਤਾ ਦੀ ਪਈ ਤਾਂ ਪਿਤਾ ਦਿੱਤਾ, ਲੋੜ ਪੁੱਤਾਂ ਦੀ ਪਈ ਪੁੱਤ ਵਾਰਦੇ ਰਹੇ। ਚੰਨਾਂ ਚੋਂ ਚੰਨ ਗੁਜਰੀ ਦਾ ਚੰਨ, ਚੰਨਾਂ ਚੋਂ ਚੰਨ ਗੁਜਰੀ ਦਾ ਚੰਨ, ਚੰਨਾਂ ਚੋਂ ਚੰਨ ਚਮਕੀਲਾ ਏ। ਉਹਦੇ ਹੱਥ ਵਿੱਚ ਸੋਹਣਾ ਬਾਜ, ਸਜੇ ਸਿਰ ਤਾਜ, ਘੋੜਾ ਨੀਲਾ ਬੜਾ ਫੁਰਤੀਲਾ ਏ। ਗੁਜਰੀ ਦਾ ਚੰਨ, ਚੰਨਾਂ ਚੋਂ ਚੰਨ ਗੁਜਰੀ ਦਾ। ਮਾਂ ਗੁਜਰੀ ਕਰਮਾਂ ਵਾਲੜੀਏ, ਮਾਂ ਗੁਜਰੀ ਕਰਮਾਂ ਵਾਲੜੀਏ, ਤੈਨੂੰ ਸੌ ਸੌ ਵਾਰ ਸਲਾਹ ਦਈਏ। ਮਾਂ ਤੇਰੀਆਂ ਸਿਫਤਾਂ ਕਰ ਕਰ ਕੇ ਮੁਰਦੇ ਵਿੱਚ ਜਿੰਦੜੀ ਪਾ ਦਈਏ। ਤੇਰੀ ਕੁੱਖ ਨੇ ਪੈਦਾ ਕੀਤਾ, ਤੇਰੀ ਕੁੱਖ ਨੇ ਪੈਦਾ ਕੀਤਾ ਸ਼ੇਰ ਅਣਖੀਲਾ ਏ। ਉਹਦੇ ਹੱਥ ਵਿੱਚ ਸੋਹਣਾ ਬਾਜ, ਸਜੇ ਸਿਰ ਤਾਜ, ਘੋੜਾ ਨੀਲਾ ਬੜਾ ਫੁਰਤੀਲਾ ਏ। ਗੁਜਰੀ ਦਾ ਚੰਨ, ਚੰਨਾਂ ਚੋਂ ਚੰਨ ਗੁਜਰੀ ਦਾ। ਮਾਤਾ ਗੁਜਰੀ ਨੂੰ ਕੁਝ ਸਿੱਖਾਂ ਨੇ ਪੁੱਛਿਆ ਕਿ ਮਾਂ, ਤੈਨੂੰ ਗੁਜਰੀ ਕਿਉਂ ਆਖਦੇ ਐ? ਤਾਂ ਅੱਗੋਂ ਗੁਜਰੀ ਨੇ ਪਤਾ ਕੀ ਜਵਾਬ ਦਿੱਤਾ? ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ। ਪਹਿਲਾਂ ਪਤੀ ਦਿੱਤਾ, ਫੇਰ ਮੈਂ ਪੋਤੇ ਦਿੱਤੇ, ਹੁਣ ਮੌਤ ਮੈਨੂੰ ਕਹਿੰਦੀ ਆ ਚੱਲ ਗੁਜਰੀ। ਤਾਈਓਂ ਲੋਕ ਮੈਨੂੰ ਗੁਜਰੀ ਆਖਦੇ ਨੇ, ਜਿਹੜੀ ਆਈ ਤੇ ਉਹ ਮੈਂ ਝੱਲ ਗੁਜਰੀ। ਅੱਜ ਤੱਕ ਸਰਹੰਦ ਦੀਆਂ ਕੰਧਾਂ ਨੂੰ ਅੱਜ ਤੱਕ ਸਰਹੰਦ ਦੀਆਂ ਕੰਧਾਂ ਨੂੰ ਗੁਜਰੀ ਪਈ ਚੇਤੇ ਆਉਂਦੀ ਏ। ਅੱਜ ਧਰਤੀ ਮਾਛੀਵਾੜੇ ਦੀ ਪਈ ਗੁਜਰੀ ਗੁਜਰੀ ਗਾਉਂਦੀ ਏ। ਤੇਰੀ ਸ਼ਕਤੀ ਬੜੀ ਮਹਾਨ, ਤੇਰੀ ਸ਼ਕਤੀ ਬੜੀ ਮਹਾਨ, ਉਹ ਛੈਲ ਛਬੀਲਾ ਏ। ਉਹਦੇ ਹੱਥ ਵਿੱਚ ਸੋਹਣਾ ਬਾਜ, ਸਜੇ ਸਿਰ ਤਾਜ, ਘੋੜਾ ਨੀਲਾ ਬੜਾ ਫੁਰਤੀਲਾ ਏ। ਗੁਜਰੀ ਦਾ ਚੰਨ, ਚੰਨਾ ਚੋਂ ਚੰਨ ਗੁਜਰੀ ਦਾ ਚੰਨ, ਚੰਨਾ ਚੋਂ ਚੰਨ ਗੁਜਰੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਕੋਈ ਲਫ਼ਜ਼ ਇੱਧਰ ਉੱਧਰ ਜਾਂ ਗਲਤ ਬੋਲਿਆ ਹੋਵੇ, ਹੋਇਆ ਗਿਆ ਹੋਵੇ ਤਾਂ ਸਾਨੂੰ ਮਾਫ ਕਰਨਾ। ਸੋ ਇੰਨੀ ਕੁ ਸੇਵਾ ਕਬੂਲ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਦੇ ਲਈ।